ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਕਰਦੇ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ। ਅੱਜ ਦਾ ਵਲੌਗ ਬਹੁਤ ਹੀ ਘੈਂਟ ਹੋਊਗਾ। ਬਾਕੀ ਤੁਸੀਂ ਥੰਬਨੇਲ ਟਾਈਟਲ ਤੋਂ ਦੇਖ ਹੀ ਲਿਆ ਹੋਣਾ ਵਾ। ਬਾਕੀ ਤੁਹਾਨੂੰ ਮੈਂ ਦੱਸ ਵੀ ਦਿੰਦਾ, ਆਪਾਂ ਚੱਲੇ ਜੀ ਮੂਵੀ ਸ਼ੂਟ ਤੇ, ਸ਼ਾਰਟ ਮੂਵੀ ਦਾ ਸ਼ੂਟ ਅੱਜ, ਤੇ ਆਪਾਂ ਉੱਥੇ ਚੱਲੇ ਆ ਜੀ। ਤੇ ਮੈਂ ਪਹੁੰਚ ਗਿਆ ਮੋਗੇ ਤੇ ਬੱਸ ਵੀ ਆਉਣ ਵਾਲੀ ਆ ਤੇ ਚੱਲਦੇ ਆ, ਤੁਹਾਨੂੰ ਦਿਖਾਉਨੇ ਆ। ਇਦਾਂ ਹੀ ਬਣੇ ਰਹੋ ਮੇਰੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ, ਵਲੌਗ ਬਹੁਤ ਘੈਂਟ ਹੋਊਗਾ। ਹਾਂਜੀ, ਆਪਾਂ ਬੈਠ ਗਏ ਬੱਸ 'ਚ ਤੇ ਟਿਕਟ ਵੀ ਲੈ ਲਈ ਆ ਬਾਈ ਤੋਂ ਤੇ ਚੱਲਦੇ ਆ, ਤੁਹਾਨੂੰ ਆਪਾਂ ਉੱਥੇ ਚੱਲ ਕੇ ਮਿਲਦੇ ਆ। ਆਪਾਂ ਚੱਲੇ ਆ ਜੀ ਲੋਕੇਸ਼ਨ ਤੇ, ਤੇ ਆਪਣੇ ਨਾਲ ਸੁੱਖਾ ਵੀਰਾ ਵੀ ਇੱਧਰ ਤੇ ਇੱਧਰ ਸਾਡੀ ਰੇਸ਼ਮਾ ਭੈਣ। ਤੇ ਚੱਲਦੇ ਆ ਆਪਾਂ ਹੁਣ ਲੋਕੇਸ਼ਨ ਤੇ, ਤੁਹਾਨੂੰ ਚੱਲ ਕੇ ਦਿਖਾਉਨੇ ਆ। ਤੇ ਸੁੱਖਾ ਵੀਰਾ ਅੱਜ ਕਰੂਗਾ ਸ਼ੂਟ ਭੰਗ ਚੜ੍ਹੀ ਵਾਲਾ। ਲੈ ਬਦਾਨਾ ਹੈ, ਕਿੰਨਾ ਸਵਾਦ ਸੀ। ਤੇ ਹੁਣ ਤੂੰ ਤਾਂ ਚਾਹ ਵੀ ਭਾਲ ਲੈਣਾ ਨਾਲ। ਲੋ ਜੀ, ਆਪਣਾ ਨਾ ਸ਼ੂਟ ਪਹਿਲਾਂ ਹੋਣ ਜਾ ਰਿਹਾ ਰੈਡੀ, ਪਹਿਲਾ ਸ਼ਾਟ ਆ। ਇਹ ਹੈਗਾ ਜਵਾਕਾਂ ਦੇ ਨਾਲ।
ਸੁਣੋ। ਕਰਤਾਰਾ ਸ਼ੌਂਕੀ ਪਿੰਡ ਦੀ ਬਾਹਰਲੀ ਪਰਲੀ ਦੇ ਨੁੱਕਰ ਤੇ ਬੈਠਾ ਹੱਥ ਵਿੱਚ ਝੋਲਾ ਫੜਿਆ ਸੀ, ਜਿਹਦੇ ਵਿੱਚ ਕੁਝ ਟੌਫੀਆਂ, ਬਿਸਕੁਟ ਸਨ ਭਰਿਆ ਹੋਇਆ ਝੋਲਾ ਬੱਚਿਆਂ ਦੇ ਵਿੱਚ ਵੰਡ ਰਿਹਾ ਸੀ, ਯਾਨੀ ਕਿ ਤੁਸੀਂ ਬੱਚੇ ਨਾ। ਬੈਠਾ ਪਾਗਲਾਂ ਵਾਂਗ ਲੱਗਦਾ ਸੀ, ਢੱਠੀ ਜਿਹੀ ਪੱਗ ਨਾਲ।
ਤੇ ਵੀ ਵਲੌਗ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਸਾਰਾ ਸ਼ੂਟ ਦਿਖਾਵਾਂਗੇ ਆਪਾਂ।
ਲੈ ਤੂੰ ਵੀ ਲੈ, ਤੂੰ ਵੀ ਲੈ।
ਲੋ ਵੀ ਮਿੱਤਰੋ, ਕਰਕੇ ਮਾਈਕ ਕਨੈਕਟ ਤੇ ਇੱਧਰ ਵੀਰੇ ਹੋਣੀ ਸਾਰੇ ਕਰੀ ਜਾਂਦੇ ਸ਼ੂਟ।
ਕੁੜੀਆਂ ਦਾ ਤਾਂ ਗੇਟ ਕੋਲੋਂ ਆਵਾਜ਼ ਵੱਜੂਗੀ, ਇਹਨਾਂ ਦਾ ਅਲੱਗ ਸੀਨ ਲੱਗੂਗਾ, ਡੈਡੀ ਤੁਰ ਕੇ ਹੋਰ ਸੀਨ ਚੇਂਜ ਕਰਨਗੇ।
ਕਿਵੇਂ ਕਿਵੇਂ?
ਇੱਥੇ ਕੱਲੇ ਮੁੰਡਿਆਂ ਦਾ ਖੇਡਦੇ ਵਿਖਾਓ, ਜਿਹੜਾ ਕੁੜੀਆਂ ਦਾ ਉਹ ਕਿਸੇ ਦੇ ਗੇਟ ਕੋਲ, ਆਵਾਜ਼ ਵੀ ਮਾਰੂੰਗੀ ਮੈਂ। ਇਹ ਸੀਨ ਕੱਟ ਕਰੋ, ਡੈਡੀ ਤੁਰ ਕੇ ਜਾਈ ਜਾਂਦੇ, ਉਹਨਾਂ ਨੂੰ ਲੈ ਲਓ, ਲੈ ਲਓ ਟੌਫੀਆਂ, ਇਹ ਚੀਜ਼ ਬਣਾਓ।
ਆਵਾਜ਼ ਵੱਜੂਗੀ ਇਹ, ਜਿਵੇਂ ਕੁੜੀਆਂ ਡਰਦੀਆਂ ਇੱਥੇ ਖੜ੍ਹਦੀਆਂ ਵੀ ਕੁੜੀਆਂ ਆਮ ਤੌਰ ਤੇ ਸਹਿਮ ਜਾਂਦੀਆਂ ਵੀ ਪਾਗਲ। ਇਹ ਆਵਾਜ਼ ਮਾਰਨਗੇ ਵੀ ਤੁਸੀਂ ਵੀ ਆ ਜਾਓ, ਤੁਸੀਂ ਵੀ ਲਓ। ਫੇਰ ਤੁਸੀਂ ਜਦੋਂ ਕਹਿਤਾ ਨਾ ਵੀ ਤੁਸੀਂ ਵੀ ਆ ਜਾਓ, ਫੇਰ ਤੁਸੀਂ ਡਰਦੀਆਂ ਡਰਦੀਆਂ ਨੇ ਕੋਲ ਆਉਣਾ, ਠੀਕ ਹੈ? ਫੇਰ ਐਂ ਹੱਥ ਕਰਨਾ ਅੱਗੇ।
ਤੇ ਇੱਕੋ ਜੇ ਤੂੰ ਇਹ ਗੱਲ ਕਹਿਣੀ ਨਾ, ਇਹ ਗੁਰੂ ਕਿ ਪਾਗਲ, ਫਿਰ ਤੂੰ ਨਾ ਪਾਸੇ ਖੜ ਕੇ ਆਖਣਾ, ਤੂੰ ਟੌਫੀਆਂ ਨਹੀਂ ਲੈਣੀਆਂ, ਚੰਗਾ?
ਪਾਸੇ ਖੜ ਕੇ?
ਆਪ ਹੀ ਜਾਣੀ ਕਿ ਤੂੰ ਟੌਫੀ ਨਹੀਂ ਲੈਣੀ।
ਮਾਈਕ ਲਾਵਾਂ ਓਏ?
ਹੋਰ ਸ਼ਾਮੇ ਕਰ ਲਾ।
ਫੇਸ ਉਸ ਹਿਸਾਬ ਨਾਲ ਲਈਓ ਜੀ, ਗਲਤ ਜਿਹਾ ਨਾ ਹੋਵੇ, ਛਾਵੇਂ ਕਰ ਲਾ।
ਐਂ ਕਰ, ਹਾਂ, ਹਾਂ, ਹਾਂ। ਉਹ ਕਹਿਣਾ ਇੱਕ ਵਾਰੀ ਹੋਣੀ,
ਠੀਕ, ਹੱਥ ਕਰਕੇ।
ਰੈਡੀ, ਐਕਸ਼ਨ।
ਬੋਲ, ਬੋਲ, ਬੋਲ।
ਪਹਿਲਾਂ ਸਹੀ ਬੋਲ।
ਜਸਪ੍ਰੀਤ, ਇੱਕ ਵਾਰੀ ਨਾ
ਉਹ ਕਾਲੀ ਸ਼ਰਟ ਵਾਲੇ ਮੁੰਡੇ ਦੇ ਉਹਦੇ ਤੇ ਟੰਗ ਦੇ ਧਾਗਾ ਪਾਇਆ ਜਿਹੜਾ ਗਲ 'ਚ।
ਬਾਕੀ ਸਾਰੇ ਸਾਈਡ ਤੇ ਹੋ ਜਾਓ, ਕਿਉਂ ਉਲਝਾਈ ਜਾਂਦੇ ਹੋ ਤੁਸੀਂ? ਇੱਧਰ ਆਓ ਸਾਰੇ।
ਤਰੋਤਾਜ਼ਾ ਕਰਨ ਲਈ ਕੱਲ ਮੰਗਾ ਚੁੱਕੇ ਹਾਂ। ਪਰੇ ਪਰੇ ਪਰੇ। ਬਾਹਲੀ ਐਨਰਜੀ ਦੇ।
ਇਹ ਦੱਸ ਦਿਓ ਜੀ।
ਰੈਡੀ ਹੈ?
ਹਾਂਜੀ।
ਐਕਸ਼ਨ।
ਉਹ ਤੇਰਾ ਭਲਾ ਹੋਏ। ਅੱਛਾ, ਗੁੱਲੀ ਮਾਰੀ ਉਹ ਜਵਾਕਾਂ ਨੇ ਮਾਰੀ ਹੋਣੀ ਆ।
ਕੱਟ ਲਾ ਦੇ।
ਕੀ ਗੱਲ ਹੋ ਗਈ ਬਾਈ?
ਉਹ ਬਾਈ ਹੋਣਾ ਕੀ ਸੀ, ਉਹ ਗੁੱਲੀ ਮਾਰੀ ਜਵਾਕਾਂ ਜਾਣੇ, ਵਿਚਾਰੇ ਦਾ ਮੱਥਾ ਹੀ ਪਾੜ ਕੇ ਰੱਖਤਾ ਬਜ਼ੁਰਗ ਦਾ।
ਮੈਨੂੰ ਲੱਗਦਾ ਸੱਟ ਜ਼ਿਆਦੇ ਆ ਬਾਈ, ਆਪਾਂ ਨਾ ਡਾਕਟਰ ਤੋਂ ਪੱਟੀ ਪੁੱਟੀ ਕਰਾ ਦਿੰਦੇ ਇਹਦੇ।
ਹਾਂ ਹਾਂ ਬਾਈ, ਚਲੋ ਪੱਟੀ ਕਰਾ ਦਿੰਦੇ।
ਵੈਸੇ ਬਾਬਾ ਜੀ ਹੈ ਕੌਣ?
ਪਤਾ ਤਾਂ ਮੈਨੂੰ ਵੀ ਨਹੀਂ ਬਾਈ, ਵਿਚਾਰਾ ਇੱਥੇ ਹੀ ਫਿਰਦਾ ਰਹਿੰਦਾ ਗਲੀਆਂ 'ਚ ਭਟਕਦਾ।
ਅੱਛਾ, ਚਲੋ ਫਿਰ।
ਡਾਇਲੌਗ ਰਹਿੰਦੇ ਆ ਬਾਈ।
ਇੱਕ ਮਿੰਟ ਰੁਕੋ, ਕੱਟ ਲਾ ਦੇ, ਡਾਇਲੋਗ ਰਹਿੰਦੇ ਆ।
ਬਾਬਾ, ਤੁਹਾਡੇ ਦਰਦ ਬਹੁਤ ਹੁੰਦਾ ਹੋਣਾ, ਚਲੋ ਆਪਾਂ ਡਾਕਟਰ ਤੋਂ ਦਵਾਈ ਦਵਾ ਲਿਆਉਂਦੇ, ਪੱਟੀ ਕਰਾ ਲੈਂਦੇ ਆਪਾਂ।
ਅੱਛਾ ਹੈ। ਉਹਨਾਂ ਮਾਈਕ ਲਾਓ ਬਈ।
ਬਸ ਨੇ ਵੀ ਫਿਰ ਬਜ਼ੁਰਗਾ ਤੇਰਾ ਕੋਈ ਵਾਲੀ ਵਾਰਸ ਹੈ ਨਹੀਂ? ਡੈਡੀ ਨੇ ਕਹਿਣਾ ਦੁੱਖਾਂ ਦੇ ਮਾਰੇ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਫਿਰ ਤੁਸੀਂ ਕਹਿਣਾ ਮੈਨੂੰ ਲੱਗਦਾ ਬਈ ਇਹਨਾਂ ਨੂੰ ਤਕੜਾ ਹੀ ਸਦਮਾ ਪਹੁੰਚਿਆ। ਫਿਰ ਤੁਸੀਂ ਕਹਿਣਾ ਚੱਲ ਚੱਲ ਆ ਬਾਬਾ, ਤੂੰ ਮੇਰੇ ਨਾਲ ਚੱਲ ਮੇਰੇ ਘਰ।
ਉਹ ਪਰਸ ਦੇ ਵਿੱਚ ਕੁਝ ਉਹ ਹੈਗਾ ਬਲੈਕ ਜਿਹਾ ਜਿਹੜਾ ਲਾਉਂਦੇ ਨੇ ਅੱਖ ਤੇ, ਕੀ ਹੁੰਦਾ, ਮਸਕਾਰਾ ਜਿਹੜਾ ਘਰੇ ਲਾਉਂਦੇ ਨੇ।
ਦੇਖੋ ਇੱਥੇ ਕੋਈ ਮੈਨੂੰ ਤਾਂ ਯਾਦ ਨਹੀਂ ਚੱਕੀ ਕਿਹਦੇ ਹੁੰਦਾ ਹੈਗਾ, ਨਹੀਂ ਤਾਂ ਹੋਰ।
ਮੈਂ ਤਾਂ ਹਾਈ ਲੱਤਾਂ ਦਾ ਦਰਿਆ, ਪਤਾ ਨਹੀਂ ਕਿੰਨੇ ਕੁ ਦਿਲ ਵਿੱਚ ਦੁੱਖ ਸਮਾਈ ਬੈਠਾ।
ਤੇਰਾ ਕੋਈ ਵਾਲੀ ਵਾਰਸ ਹੈ ਨਹੀਂ?
ਹੁਣ ਕਿਹਨੇ ਸੀ?
ਹੁਣ ਇਹਨਾਂ
ਬਾਈ, ਮੈਨੂੰ ਲੱਗਦਾ ਬਾਬੇ ਨੂੰ ਤਕੜਾ ਹੀ ਸਦਮਾ ਲੱਗਿਆ।
ਹਾਂ।
ਤਾਂ ਹੀ ਤਾਂ ਕਹਿੰਦਾ ਮੈਂ ਵਕਤ ਦਾ ਮਾਰਿਆ ਤੇ ਦੁੱਖਾਂ ਦਾ ਮਾਰਿਆ। ਚਲੋ ਫਿਰ ਬਾਬਾ ਦੇ ਨਾਲ ਚੱਲੋ ਘਰੇ। ਆਇਓ, ਤੁਹਾਡੇ ਪੱਟੀ ਪੁੱਟੀ ਕਰਾਉਣੇ ਆ। ਚਲੋ।
ਅੱਗੇ ਆ ਜਾ, ਕੱਟ ਲਾ ਲੈ ਲੈ।
ਬਾਈ ਆਪਣਾ ਸੀਨ ਹੋ ਗਿਆ ਡਨ ਤੇ ਹੁਣ ਆਪਾਂ ਚੱਲੇ ਆ ਅਗਲੇ ਘਰੇ ਸ਼ੂਟ ਕਰਨਾ, ਜਿੱਥੇ ਬਾਈ ਦੇ ਘਰੇ ਸ਼ੂਟ ਕਰਨਾ ਵਾ। ਤੇ ਚੱਲਦੇ ਆ, ਬਾਈ ਹੁਣੀ ਵੀ ਨਾਲ ਆਪਣੇ।
ਨਹੀਂ, ਤੁਸੀਂ ਮਗਰ ਕੀ ਆ ਥਾਣੇ ਲੈਣਾ?
ਵੀਰੇ, ਟੋਕੇ ਕੋਲੇ ਹੋਇਓ ਇੱਧਰ ਸਾਰੇ। ਇੱਥੇ ਚੱਕੀ ਹੋਈ ਸੀ ਉਹਨੇ।
ਉਹ ਵੀ ਆ ਜਾਣਾ।
ਇੱਥੋਂ ਆ ਜਾ, ਇੱਥੋਂ ਆ ਜਾ, ਪੱਠੇ ਨੂੰ ਪਾਣੀ। ਹਾਂਜੀ, ਆ ਜਾ ਕੇ ਮੰਜੇ ਤੇ ਬਹਾਉਣਾ ਜੀ ਉਹਨਾਂ ਨੇ ਤੁਹਾਨੂੰ। ਤੁਸੀਂ ਆਵਾਜ਼ ਮਾਰਿਓ ਉਵੇਂ ਅੰਕਲ ਜੀ, ਚਲੋ।
ਹੈਪੀ।
ਹਾਂਜੀ ਡੈਡੀ।
ਪੁੱਤ, ਪਾਣੀ ਲੈ ਕੇ ਆ।
ਦੁਬਾਰਾ ਦੁਬਾਰਾ। ਐਕਸ਼ਨ।
ਹੈਪੀ।
ਹਾਂਜੀ ਡੈਡੀ।
ਪੁੱਤ, ਪਾਣੀ ਲੈ ਕੇ ਆ ਨਾਲੇ ਆਦੀ।
ਹੁਣ ਕਹੋ ਜੇ ਕਰ ਲੂੰਗਾ।
ਹੈ ਜੀ, ਜਦੋਂ ਪੈਸੇ ਆਉਣ ਲੱਗ ਗਏ ਤੁਹਾਨੂੰ ਆਪਾਂ 500 ਦੇ ਦਿਆ ਕਰਾਂਗੇ, ਉਹਨਾਂ ਨੂੰ 1000 ਦੇ ਦਿਆ ਕਰਾਂਗੇ।
ਮੈਨੂੰ 500 ਉਹ ਵੀ ਉਹਨਾਂ ਨੇ ਲੈ ਲੈਣਾ।
ਹੁਣ ਤੁਸੀਂ ਦੇ ਕੇ 1500 ਉਹ ਵੀ ਠੀਕ ਹੈ।
ਚਲੋ ਬਈ ਸੱਜਣੋ, ਹੁਣ ਆਪਾਂ ਚੱਲਦੇ ਆਂ ਘਰ ਨੂੰ, ਸ਼ੂਟ ਹੋ ਗਿਆ ਡਨ। ਤੇ ਤੁਹਾਨੂੰ ਮੈਂ ਵੀਡੀਓ ਦਾ ਲਿੰਕ ਪਾ ਦੂੰਗਾ, ਯਾਨੀ ਕਿ ਸ਼ੂਟ ਡਨ ਨਹੀਂ ਹੋਇਆਗਾ, ਮੇਰੇ ਸੀਨ ਡਨ ਹੋ ਗਏ ਸੀਗੇ, ਇਹ ਸ਼ੂਟ ਹੋਈ ਜਾਂਦਾ ਵਾ ਮੂਵੀ ਦਾ। ਤੇ ਬਾਕੀ ਮੈਂ ਲਿੰਕ ਪਾ ਦੂੰ ਜਦੋਂ ਮੂਵੀ ਆ ਗਈ, ਤੇ ਤੁਸੀਂ ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਆਂ, ਬੱਸ ਚੜ੍ਹਦੇ ਆਂ ਇੱਥੋਂ। ਉਹ ਸਾਹਮਣੇ ਮਰਾੜ ਕਲਾਂ ਸੱਬੇ ਦਾ ਪਿੰਡ ਆ।
ਤੁਹਾਡੇ ਨਾਲ ਸ਼ੁਰੂਆਤ ਹੈ ਜੀ ਕਾਹਦੀ ਆਉਣ ਦੀ? ਸ਼ੁਰੂਆਤ ਤਾਂ ਬਹੁਤ ਟਾਈਮ ਦੀ ਹੋ ਗਈ।
ਸ਼ੁਰੂਆਤ ਤਾਂ ਬਹੁਤ ਟਾਈਮ ਦੀ ਹੋਈ ਆ।
ਸ਼ੁਰੂਆਤ ਬਹੁਤ ਟਾਈਮ ਦੀ ਹੋਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੱਧ ਤੋਂ ਵੱਧ ਵੀਡੀਓ ਸਾਡੀ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਬਾਈ ਨਾਲ ਨਾਲ ਵਲੌਗਿੰਗ ਕਰੀ ਜਾਂਦਾ, ਨਾਲ ਨਾਲ ਸਾਡੀ ਮੂਵੀ ਸ਼ੂਟ ਚੱਲੀ ਜਾਂਦਾ, ਬਹੁਤ ਘੈਂਟ ਸ਼ੂਟ ਚੱਲ ਰਿਹਾ ਸਾਡਾ। ਤੇ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ, ਸਤਿ ਸ੍ਰੀ ਅਕਾਲ ਜੀ।
ਬੱਸ ਮਿਲ ਗਈ ਜੀ ਆਪਾਂ ਨੂੰ ਸਿੱਧੀ ਮੋਗੇ ਦੀ, ਤੇ ਆਪਾਂ ਚੱਲਦੇ ਹਾਂ ਜੀ ਹੁਣ ਘਰੇ। ਤੇ ਕਿੱਦਾਂ ਲੱਗਾ ਤੁਹਾਨੂੰ ਵਲੌਗ, ਸਾਰੇ ਜਣੇ ਦੱਸਿਓ।